ਜਿਹੜਾ ਤੁਸੀਂ ਕਰਦੇ ਹੋ ਨਾ ਬਿਜ਼ਨਸ ਕੁੜੀ ਲੱਬਲੀ ਪਹਿਲਾਤਾ ਇਹਦੇ ਚੋਂ ਨਿਕਲਣਾ ਕਰ ਤੇ ਜਾਣਾ ਆਪਣੇ ਦਮ ਤੇ ਮੇਰੇ ਘਰੇ ਪੰਚਾਇਤਾਂ ਐਮਐਲਏ ਤੋਂ ਫੋਨ ਮਤਲਬ ਪੋਲੀਟਿਕਲ ਪ੍ਰੈਸ਼ਰ ਇੰਨਾ ਜ਼ਿਆਦਾ ਪੈ ਚੁੱਕਿਆ ਮੇਰੇ ਤੇ ਵੀ ਮੈਨੂੰ ਲੱਗਦਾ ਮੈਨੂੰ ਵਾਪਸ ਜਾਣਾ ਚਾਹੀਦਾ ਹੁਣ ਮੇਰੇ ਤੇ ਕੇਸ ਵੀ ਬਵਾ ਸਕਦੇ ਨੇ ਗਲਤੀ ਕੀ ਮੇਰੀ ਵੀ ਭਾਈ ਮੁੰਡਿਆਂ ਦੀ ਆਵਾਜ਼ ਚੱਕੀ ਸੀ ਵੀ ਭਾਈ ਉਹਨਾਂ ਨਾਲ ਧੋਖਾ ਹੋਇਆ ਕੁੜੀਆਂ ਦੀ ਆਵਾਜ਼ ਚੱਕੀ ਸੀ ਵੀ ਜਿਹੜੇ ਬਾਹਰ ਜਾ ਕੇ ਮੁੱਕਰੇ ਨੇ ਉਹ ਕੁੜੀ ਮੁੰਡੇ ਦਾ ਕੇਸ ਆ ਇਹਨਾਂ ਦੇ ਵਿੱਚ ਕੁੜੀਆਂ ਫਿਰ ਸਾਨੂੰ ਭਾਈ ਧਮਕੀਆਂ ਦਿੰਦੀਆਂ ਨੇ ਮੇਰੇ ਪਰਿਵਾਰ ਨੂੰ ਧਮਕੀਆਂ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਨ੍ਹਾਂ ਦੇ ਤਿੰਨ ਤਿੰਨ ਕਿੱਲੇ ਸੀ ਵਿਕ ਤੋਂ ਗਏ ਨੇ ਉਹ ਡਿਪਰੈਸ਼ਨ ਚ ਜਾ ਚੁੱਕੇ ਨੇ ਉਹ ਤੇ ਸੁਸਾਈਡ ਕਰ ਗਏ ਪਰ ਉਹਨਾਂ ਲਈ ਕੋਈ ਕਾਨੂੰਨ ਨਹੀਂ ਕੁਛ ਨਹੀਂ ਇਹੀ ਬੇਨਤੀ ਆ ਵੀ ਆਈਐਸਸੀ ਨੂੰ ਕੋਈ ਮੇਲ ਈਮੇਲ ਕੋਈ ਇਮੀਗ੍ਰੇਸ਼ਨ ਵਾਲਾ ਕੋਈ ਤਾਂ ਦਾ ਪਾਵੇ ਕੁੜੀ ਦੀ ਪੀਆਰ ਨਾ ਹੋਵੇ ਜਿਹੜਾ ਜਦੋਂ ਅਸੀਂ ਇੱਥੇ ਗੱਲ ਕਰਦੇ ਆ ਇੱਥੇ ਤਾਂ ਸ਼ਬਦਾਂ ਅੰਸੂ ਦੋਣ ਬਾਈ ਕਿਹੜਾ ਸੁਣਦਾ ਜਿਹਨੂੰ 4 ਪੈਸੇ ਖਵਾਤੇ ਉਹ ਥੋਡੇ ਵੱਲ ਦਾ TSP ਨੂੰ 4 ਪੈਸੇ ਖਵਾਤੇ ਉਹ ਥੋਡੇ ਵੱਲ ਦਾ ਕਿ ਉਹਨਾਂ ਦੇ ਪੜਵਡ ਲੱਖ ਰੁਪਏ ਦੱਬਿਆ ਹੋਇਆ 62 ਲੱਖ 82 ਲੱਖ ਇਤਨੀ ਨਹੀਂ ਬਾਈ ਇਕੱਠੀ ਹੁੰਦੀ ਤੇ ਇਹਨਾਂ ਨੇ ਇਹ ਧੰਦਾ ਹੀ ਬਣਾ ਲਿਆ ਵਿਆਹ ਕਰਾਇਆ ਬਾਹਰ ਗਏ ਪੈਸਾ ਕਾਤਾ ਜਿਹੜੋ ਪਹਿਲੇ ਜਣੇ ਬੰਦ ਕਰਤੇ ਭਾਈ ਮੁੰਡਾ ਨਸ਼ੇੜੀ ਸਸਿਕਾਲ ਜੁੜੇ ਹੋ ਖਾਸ ਪੰਜਾਬੀ ਟੀਵੀ ਨਾਲ ਕਿਸੇ ਦੇ ਇਨਸਾਫ ਲਈ ਆਵਾਜ਼ ਚੱਕਣੀ ਵੀ ਮਹਿੰਗੀ ਪੈ ਸਕਦੀ ਹੈ ਕਿਵੇਂ ਮਹਿੰਗੀ ਪਈ ਇਹ ਆਪਾਂ ਗੱਲਬਾਤ ਕਰਾਂਗੇ ਬਾਈ ਮਿੰਟੂ ਸਾਡੇ ਨਾਲ ਹੈ ਬਾਈ ਮਿੰਟੂ ਇਨਸਾਫ ਲਈ ਆਵਾਜ਼ ਚੱਕਣੀ ਵੀ ਮਹਿੰਗੀ ਪੈ ਸਕਦੀ ਹੈ ਸਸੀ ਗੱਲ ਜੀ ਸਾਰਿਆਂ ਨੂੰ ਚੈਨਲ ਦੇਖ ਰਹੇ ਜਿਹੜੇ ਵੀਰ ਅਸਲ ਦੇ ਵਿੱਚ ਨਾ ਜਿਹੜਾ ਤੁਹਾਡਾ ਮੈਟਰ ਆ ਇਸ ਟਾਈਮ ਜਿਹੜਾ ਚੱਲ ਰਿਹਾ ਕੁੜੀਆਂ ਬਾਹਰ ਜਾ ਕੇ ਮੁੱਕਰਦੀਆਂ ਤੇ ਮੁੰਡੇ ਵੀ ਮੁੱਕਰਦੇ ਆ ਦੋਨੇ ਕੇਸ ਨੇ ਉਸ ਸੰਬੰਧ ਦੇ ਵਿੱਚ ਹੁਣ ਮੇਰਾ ਕੀ ਹੁੰਦਾ ਵੀ ਜੇ ਕੋਈ ਚਾਰ ਫਾਲੋਅਰ ਹੈਗੇ ਨੇ ਨਾ ਤੁਸੀਂ ਕਮਿਊਨਿਟੀ ਲਈ ਬੋਲਣਾ ਹੁੰਦਾ ਤੇ ਮੇਰਾ ਫਰਜ਼ ਵੀ ਬਣਦਾ ਗਲਤ ਨੂੰ ਗਲਤ ਕਹਿਣਾ ਸਹੀ ਨੂੰ ਸਹੀ ਉਨੇ ਕੇਸਾਂ ਦੇ ਵਿੱਚ ਭਾਈ ਮੈਂ ਮੁੰਡਿਆਂ ਦੀ ਵੀਡੀਓ ਪਾਈ ਕਿ ਭਾਈ ਜਿਹੜੇ 62 ਲੱਖ ਲਾ ਕੇ ਮੁੱਕਰ ਗਏ 64 ਲੱਖ ਜਿਨ੍ਹਾਂ ਨੇ ਸਾਲ-ਸਾਲ ਤੋਂ ਬਲੌਕ ਕਰਿਆ ਹੋਇਆ ਮੁੰਡਾ ਉਹਨਾਂ ਦਾ ਬਿਦਨ ਆਵਰ ਫੋਨ ਆ ਜਾਂਦਾ ਕਿ ਸਾਡਾ ਨਿਬੜ ਚੁੱਕਿਆ ਤੁਸੀਂ ਵੇਚਣਾਓ ਤੁਸੀਂ ਕੌਣ ਹੁੰਨੇ ਹੋ ਮੈਂ ਕਹਾਂ ਜੇ ਕੱਲ ਨੂੰ ਸੁਸਾਇਡ ਕਰ ਲਿਆ ਇਹੀ ਲੋਕਾਂ ਨੂੰ ਗਾਲਾਂ ਕੱਢਣਗੇ ਵੀ ਮੁੰਡਾ ਮਾਰ ਕੇ ਤੁਸੀਂ ਬਾਜ ਨਹੀਂ ਚੱਕੀ ਅੱਜ ਜਿਉਂਦਿਆਂ ਲਈ ਬਾਜ ਚੱਕ ਰਹੇ ਆ ਕੱਲੇ ਮੁੰਡਿਆਂ ਲਈ ਲਈ ਕੁੜੀਆਂ ਲਈ ਵੀ ਜਿਹੜੀਆਂ ਕੁੜੀਆਂ ਦੇ ਘਰ ਵਾਲੇ ਮੁੱਕਰੇ ਨੇ 64-64 ਲੱਖ ਲਾ ਕੇ ਪਰ ਉਸ ਤੋਂ ਬਾਅਦ ਕੀ ਹੁੰਦਾ ਭਾਈ ਮੇਰੇ ਘਰੇ ਪੰਚਾਇਤਾਂ ਐਮਐਲਏ ਤੋਂ ਫੋਨ ਮਤਲਬ ਪੋਲੀਟਿਕਲ ਪ੍ਰੈਸ਼ਰ ਇੰਨਾ ਜ਼ਿਆਦਾ ਪੈ ਚੁੱਕਿਆ ਮੇਰੇ ਤੇ ਵੀ ਮੈਨੂੰ ਲੱਗਦਾ ਮੈਨੂੰ ਵਾਪਸ ਜਾਣਾ ਚਾਹੀਦਾ ਹੁਣ ਮੇਰੇ ਤੇ ਕੇਸ ਵੀ ਬਵਾ ਸਕਦੇ ਨੇ ਗਲਤੀ ਕੀ ਮੇਰੀ ਵੀ ਭਾਈ ਮੁੰਡਾਂ ਦੀ ਆਵਾਜ਼ ਚੱਕੀ ਸੀ ਵੀ ਭਾਈ ਉਹਨਾਂ ਨਾਲ ਧੋਖਾ ਹੋਇਆ ਕੁੜੀਆਂ ਦੀ ਆਵਾਜ਼ ਚੱਕੀ ਸੀ ਵੀ ਜਿਹੜੇ ਬਾਹਰ ਜਾ ਕੇ ਮੁੱਕਰੇ ਨੇ ਤੇ ਦੇਖੋ ਅੱਜ ਇਥੇ ਕੱਟ ਰੱਖਿਆ ਮੈਂ ਇਹੀ ਕਹਿਣਾ ਚਾਹੁੰਦਾ ਵੀ ਭਾਈ ਮੈਂ ਇਸ ਮੈਟਰ ਤੋਂ ਬਾਹਰ ਹੋਣਾ ਚਾਹੁੰਦਾ ਜੋ ਕੁੜੀ ਮੁੰਡੇ ਦਾ ਕੇਸ ਆ ਇਹਨਾਂ ਦੇ ਵਿੱਚ ਕੁੜੀਆਂ ਫਿਰ ਸਾਨੂੰ ਭਾਈ ਧਮਕੀਆਂ ਦਿੰਦੀਆਂ ਨੇ ਮੇਰੇ ਪਰਿਵਾਰ ਨੂੰ ਧਮਕੀਆਂ ਦਿੰਦੀਆਂ ਨੇ ਮੇਰੇ ਨਿੱਕੇ ਨਿੱਕੇ ਬੱਚੇ ਨੇ ਤੂੰ ਮੈਂ ਇਸ ਤੋਂ ਕੀ ਲੈਣਾ ਮੇਰਾ ਇੱਕ ਚੈਨਲ ਆ ਉੱਥੇ ਮੈਂ ਬਾਤ ਚੱਕਦਾ ਪਰ ਮੈਨੂੰ ਮਹਿੰਗੀ ਪੈ ਗਈ ਬਹੁਤ ਜ਼ਿਆਦਾ ਸੰਵਿਧਾਨ ਦਾ ਆਰਟੀਕਲ 19ਏ ਆਪਾਂ ਨੂੰ ਆਵਾਜ਼ ਚੱਕਣ ਦੀ ਆਜ਼ਾਦੀ ਦਿੰਦਾ ਹੈ ਫ੍ਰੀडम ਆਫ ਸਪੀਚ ਹੈ ਉਹ ਦਿੰਦਾ ਤੇ ਉਹ ਉਹਦੀ ਕੋਈ ਪਰਵਾਹ ਨਹੀਂ ਕਿਸੇ ਦੀ ਮੈਂ ਇੱਥੇ ਇਹੀ ਕਹਿਣਾ ਚਾਹੁੰਦਾ ਵੀ ਕੈਨੇਡਾ ਦੇ ਵਿੱਚ ਸਾਡੇ ਕੋਲੇ ਰਾਈਟਸ ਹੈਗੇ ਨੇ ਅਸੀਂ ਕੋਈ ਨਾ ਜੇ ਅਸੀਂ ਕਿਸੇ ਤੋਂ ਗਲਤ ਕੋਈ ਚੱਕਰ ਨਹੀਂ ਪੈਂਦਾ ਕੋਈ ਫੜਦੇ ਪੁਲਿਸ ਨਹੀਂ ਆਉਂਦੀ ਕੁਛ ਨਹੀਂ ਪਰ ਜਦੋਂ ਅਸੀਂ ਇੱਥੇ ਗੱਲ ਕਰਦੇ ਆ ਇੱਥੇ ਤਾਂ ਸੰਵਿਧਾਨ ਸੁਣਨ ਬਾਈ ਕਿਹੜਾ ਸੁਣਦਾ ਜਿਹਨੂੰ ਚਾਰ ਪੈਸੇ ਖਵਾਤੇ ਉਹ ਥੋਡੇ ਵਾਲਾ ਦਾ ਡੀਐਸਪੀ ਨੂੰ ਚਾਰ ਪੈਸੇ ਖਵਾਦੇ ਹੋ ਤੁਹਾਡੇ ਵੱਲ ਦਾ ਪੰਜਾਬ ਸਰਕਾਰ ਜਾਂ মিডিਆ ਤੁਹਾਡਾ ਜਿਹੜਾ ਇੱਥੇ ਪੁਲਿਸ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਨ੍ਹਾਂ ਦੇ ਤਿੰਨ ਤਿੰਨ ਕਿੱਲੇ ਸੀ ਵਿਕ ਚੁੱਕੇ ਨੇ ਮੁੰਡੇ ਡਿਪਰੈਸ਼ਨ ਚ ਜਾ ਚੁੱਕੇ ਨੇ ਬਹੁਤੇ ਸੁਸਾਈਡ ਕਰ ਗਏ ਪਰ ਉਹਨਾਂ ਲਈ ਕੋਈ ਕਾਨੂੰਨ ਨਹੀਂ ਕੁਝ ਨਹੀਂ ਇਹੀ ਬੇਨਤੀ ਹੈ ਵੀ ਆਈਏਐਸਸੀ ਨੂੰ ਕੋਈ ਮੇਲ ਈਮੇਲ ਕੋਈ ਇਮੀਗ੍ਰੇਸ਼ਨ ਵਾਲਾ ਕੋਈ ਇਦਾਂ ਦਾ ਪਾਵੇ ਕਿ ਕੁੜੀ ਦੀ ਪੀਆਰ ਨਾ ਹੋਵੇ ਜਿਹੜਾ ਮੁੰਡਾ ਧੋਖਾ ਤਾਂ ਮੁੰਡੇ ਦੀ ਪੀਆਰ ਨਾ ਹੋਵੇ ਕੌਮ ਸੇ ਕਮ ਨੂੰ ਅਕਲ ਤਾਂ ਆਵੇ ਸਾਨੂੰ ਮੈਸੇਜ ਕਰਿਆ ਸਾਡੇ ਫੋਟੋਆਂ ਮਾ ਲਾਤੀਆਂ ਤੁਸੀਂ ਹੁਣੇ ਕੌਣ ਵੀ ਫੋਟੋ ਮੈਂ ਜਿਹੜੇ ਇੰਟਰਵਿਊ ਦੰਦੇ ਫਿਰਦੇ ਨੇ ਇੰਟਰਵਿਊ ਕੋ ਦੰਦੇ ਨੇ ਕਿਉਂਕਿ ਉਹਨਾਂ ਦੇ ਪਾੜਾ ਪਾੜਾ ਲੱਖ ਰੁਪਏ ਦੱਬਿਆ ਹੋਇਆ 62 ਲੱਖ 82 ਲੱਖ ਠੀਕ ਨਹੀਂ ਬਾਈ ਇਕੱਠੀ ਹੁੰਦੀ ਤੇ ਇਹਨਾਂ ਨੇ ਇਹ ਧੰਦਾ ਹੀ ਬਣਾ ਲਿਆ ਵਿਆਹ ਕਰਾਇਆ ਬਾਹਰ ਗਏ ਪੈਸਾ ਖਾਦਾ ਜਦੋਂ ਪਹਿਲੇ ਜਣੇ ਬੰਦ ਕਰਤੇ ਭਾਈ ਮੁੰਡਾ ਨਸ਼ੇੜੀ ਆ ਉਹ ਇਹਦੇ ਚੋਂ ਨਿਕਲਣਾ ਤੱਤ ਕੁਛ ਨਹੀਂ ਜਿਹੜੀਆਂ ਕੁੜੀਆਂ ਬਾਹਰ ਨੇ ਇਹ ਮੀਡੀਆ ਜਿਹੜਾ ਹੈਗਾ ਤੁਹਾਡਾ ਜਲੂਸ ਬਹੁਤ ਕੱਡੂ ਪੈਣੋ ਮੈਂ ਧੀ ਦਾ ਪਿਓ ਆ ਮੈਂ ਅਹਿਸਾਸ ਕਰ ਸਕਦਾ ਵੀ ਜਲੂਸ ਨਾ ਕਢਾਓ ਆਪਦਾ ਨਵੇੜ ਲਓ ਨਵੇੜ ਲਓ ਕੀ ਜੇ ਤੁਸੀਂ ਆਪਦਾ ਕੰਪਰੋਮਾਈਜ਼ ਕਰਨਾ ਜੇ 20 ਲੱਖ ਦਿੱਤਾ ਭਾਈ 10 ਲੱਖ ਮੋੜ ਦੋ ਜਾਂ ਮੁੰਡੇ ਨੂੰ ਵਾਪਸ ਬੁਲਾ ਲਓ ਬਹੁਤਿਆਂ ਨੇ ਕੀਤਾ ਕਿ ਮੁੰਡੇ ਬੁલાਏ ਉੱਥੇ ਅਸੌਲਟ ਦੇ ਚਾਰਜ ਪਵਾ ਦੇ ਉਹ ਜਮੀਂ ਜਿੰਦਗੀ ਖਰਾਬ ਹੋ ਗਈ ਦੋ ਮੁੰਡੇ ਰਾਤੋਂ ਰਾਤ ਪਿਓਾਂ ਨੇ ਬੁਲਾਏ ਕਿਉਂਕਿ ਸੌਲਟ ਪੈ ਗਿਆ ਅਸੌਲਟ ਕੀ ਉਹ ਭਈਆ ਹੁਣ ਘਰ ਵਾਲਾ ਜੇ ਕੁਝ ਬੋਲ ਦਿੰਦਾ ਪੁਲਿਸ ਨੂੰ ਕਾਲ ਪੁਲਿਸ ਮਿੰਟ ਚੱਕ ਕੇ ਲੈ ਜਾਂਦੀ ਆ ਅਸੌਲਟ ਪੈ ਗਿਆ ਨਾ ਪੀਆਰ ਹੋਵੇ ਨਾ ਵਰਕ ਪਰਮਿਟ ਲੱਗੇ ਕੁਝ ਨਹੀਂ ਹੁੰਦਾ ਪੰਜਾਬੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਭਾਈ ਆਹ ਜਿਹੜਾ ਤੁਸੀਂ ਕਰਦੇ ਹੋ ਨਾ bizness ਕੁੜੀ ਲੱਬਲੀ ਪਹਿਲਾਤਾ ਇਹਦੇ 'ਚੋਂ ਨਿਕਲਣਾ ਕਰੀ ਤੇ ਜਾਣਾ ਆਪਣੇ ਦਮ ਤੇ ਜਾਓ ਬਸ ਮੈਂ ਤਾਂ ਹੀ ਰਿਕਵੈਸਟ ਕਰਦਾ ਇੱਥੋਂ ਦੇ ਕਾਨੂੰਨਾਂ ਦੇ ਜਿਹੜੇ ਢਿੱਲਾਪਣ ਹੋਣ ਕਰਕੇ ਇਹ ਸਾਰਾ ਕੁਝ ਹੋ ਰਿਹਾ ਕਿਉਂਕਿ ਇੱਕ ਨੂੰ ਜੇਕਰ ਇੱਕ ਐਗਜ਼ਾਮਪਲ ਸੈੱਟ ਕਰ ਦਿੱਤੀ ਜਾਵੇ ਤਾਂ ਫਿਰ ਕਹਿੰਦੇ ਵੀ ਫਿਰ ਦੂਜਾ ਨੂੰ ਵੀ ਦੇਖੋ ਵੀਰ ਇੱਕ ਨਿੱਕੀ ਜਿਹੀ ਐਗਜ਼ਾਮਪਲ ਆ ਇੱਕ ਮੁੰਡੇ ਦਾ ਚਲੋ 20 ਲੱਖ ਦੀ ਕੁੜੀ ਖਾ ਗਈ ਪੁਲਿਸ ਨੂੰ ਸਾਰੇ ਸਬੂਤ ਦਿੱਤੇ ਵੀ ਭਾਈ ਪਰਿਵਾਰ ਤੇ ਕਾਰਵਾਈ ਕਰੋ ਨਹੀਂ ਕਰਦੇ ਕੁੜੀ ਤੇ ਇੱਕ ਐਫਆਈਆਰ ਹੋ ਜੇ ਜਾਂ ਮੁੰਡੇ ਤੇ ਜਿਹੜਾ ਮੁਕਰਿਆ ਉਹਦੀ ਪੀਆਰ ਰੁਕ ਜੂ ਪਰ ਪੁਲਿਸ ਐਫਆਈਆਰ ਵੀ ਨਹੀਂ ਕਰ ਰਹੀ ਉਹ ਕਹਿੰਦੇ ਸਾਡੇ ਤੱਕ ਮੈਟਰੀ ਹੈ ਨਹੀਂ ਤੁਸੀਂ ਪਹਿਲਾ ਲਾਇਆ ਦੇਖੋ ਆਪ ਦਾ ਉਤੋਂ ਭਾਈ ਕੁੜੀ ਵਾਲੇ ਪੈਸਾ ਖਵਾ ਦਿੰਦੇ ਆ ਤੇ ਪੁਲਿਸ ਕੁਝ ਨਹੀਂ ਕਰਦੀ ਨਹੀਂ ਇਹ 420 ਦਾ ਕੇਸ ਤਾਂ ਬਣਦਾ ਹੀ ਹੈ ਨਹੀਂ ਕਰਦੇ ਆਹੀ ਤਾਂ ਬਹੁਤੇ ਚੰਗੇ ਨੇ ਇੱਕ ਬਾਈ ਆਪਣਾ ਡੋਗਰ ਆ ਸਰਪੰਚ ਉਹ ਉਹਦੀ ਪੁਲਿਸ ਨੇ ਬਹੁਤ ਸੋਹਣੀ ਸੋਹਣੀ ਇੱਥੇ ਮਾਂ ਨੂੰ ਘਰੋਂ ਚੱਕ ਕੇ ਲਿਆਂਦਾ ਸਾਰੇ ਪਰਿਵਾਰ ਤੇ ਐਫਆਈਆਰ ਕਰਾਈ ਕਿਉਂਕਿ ਕੁੜੀ ਨੇ 42 ਲੱਖ ਖਾਦਾ ਤੇ ਉਹ ਕੁੜੀ ਸਾਹਮਣੇ ਨਹੀਂ ਆਈ ਕਿਉਂਕਿ ਚੋਰ ਆ ਜੇ ਤੁਸੀਂ ਸੱਚੇ ਭਾਈ ਮੀੜੇ ਚ ਆਓ ਆਪਦੀ ਗੱਲ ਰੱਖੋ ਜਲੂਸ ਨਾ ਨਿਕਲੇ ਕਿਉਂਕਿ ਜਦੋਂ ਪੇਜਾਂ ਤੇ ਵੀਡੀਓ ਪੈਂਦੀਆਂ ਨੇ ਤਾਂ ਬਹੁਤ ਜਲੂਸ ਨਿਕਲਦਾ ਰਿਕਵੈਸਟ ਇਹੀ ਆ ਵੀ ਭਾਈ ਆਪਦੇ ਧੰਮ ਤੇ ਜਾਓ ਆਹ ਕੁਝ ਨਾ ਹੋਵੇ ਏਡੇ ਏਡੇ ਘੱਟ ਕਰਨੇ ਨਾ ਪਹਿਣ ਘੱਟੋ ਘੱਟ 100 ਪਰਿਵਾਰ ਬੈਠਾ ਬਈ ਉੱਥੇ ਕਿ ਇਹਦਾ ਪਿਓ ਸੁਸਾਇਸਾਈਡ ਕਰ ਗਿਆ ਕਿ ਇਹਦਾ ਮੁੰਡਾ ਡਿਪਰੈਸ਼ਨ ਚ ਕੋਈ ਨਸ਼ੇ ਪਤੇ ਤੇ ਲੱਗਿਆ ਹੋਇਆ ਸੋ ਆਪਾਂ ਨੂੰ ਪੰਜਾਬੀਆਂ ਨੂੰ ਇਹ business ਬੰਦ ਕਰਨਾ ਚਾਹੀਦਾ ਸੁਸਾਇਡ ਤੋਂ ਬਾਅਦ ਆਪਾਂ ਵੀ ਬਹੁਤ ਕੈਂਡਲ ਮਾਰਚ ਕਰ ਲੈਣੇ ਆ ਬਈ ਉਹ ਪਹਿਲਾਂ ਆ ਮੈਨੂੰ ਜਦੋਂ ਕੋਈ ਕੁੜੀ ਕਹਿੰਦੀ ਆ ਵੀ ਬਈ ਵੀਡੀਓ ਕਦੋਂ ਪਾਈ ਮੈਂ ਕਿਹਾ ਬਈ ਜੇ ਮੁੰਡਾ ਕੱਲ ਨੂੰ ਸੁਸਾਈਡ ਕਰਦਾ ਸਾਡੀ ਲੋਕਾਂ ਨੇ ਗਾਲਾਂ ਦੇ ਕੇ ਬਹੁਤ ਕੁਝ ਕਹਿਣਾ ਸਾਨੂੰ ਵੀ ਮੁੰਡਾ ਭਾਈ ਸੁਸਾਈਡ ਕਰ ਗਿਆ ਤੁਸੀਂ ਵੀਡੀਓ ਨੇ ਪਾਈ ਹੁਣ ਜਿਉਂਦਾਲੀ ਬਾਤ ਚੱਕ ਰਹੇ ਆ ਇਹ ਵੀ ਗਲਤ ਆ ਕਿਉਂਕਿ ਘਟੋ ਘਟ ਇਸ ਟਾਈਮ ਤੇ 200 ਪਲੱਸ ਮੁੰਡਾ ਹੈਗਾ ਜਿਹੜਾ ਬਾਹਰ ਨਹੀਂ ਆਉਣਾ ਚਾਹੁੰਦਾ ਘਰ ਵਾਲੀਆਂ ਮੋਕ ਰਗੀਆਂ ਮੁੰਡੇ ਨੇ ਮੋਸਟਲੀ ਜਿਹੜੇ ਹੈਗੇ ਨੇ ਡਿਪਰੈਸ਼ਨ ਚ ਕੋਈ 4-5 ਕੇਸ ਹੋਣਗੇ ਜਿਹਦੇ ਚ ਕੁੜੀ ਇੱਥੇ ਆ ਘਰ ਵਾਲਾ ਬਾਹਰ ਜਾ ਕੇ ਮੋਕ ਲ ਗਿਆ ਕੋਈ ਇੱਕ ਕਾਨੂੰਨ ਤਾਂ ਹੋਵੇ ਨਾ ਇੰਡੀਆ ਚ ਹੀ ਹੋਵੇ ਕੋਈ ਵੀ ਜੇ ਭਾਈ ਤੁਸੀਂ ਇਵਨ ਕਿ ਭਾਈ ਕਈਆਂ ਨੇ ਤਾਂ ਸਟਾਮਪ ਤੇ ਲਿਖ ਕੇ ਚੈੱਕ ਵੀ ਦਿੱਤੇ ਹੋਏ ਨੇ ਚੈੱਕ ਲਾਉਂਦੇ ਨੇ ਮੁੰਡੇ ਵਾਲੇ ਦੇ 420 ਹੋ ਜਾਂਦੀ ਹੈ ਵੀ ਸਾਡਾ ਚੈੱਕ ਚੋਰੀ ਹੋ ਗਿਆ ਵੀ ਸਾਈਨ ਕੀਤਾ ਚੈੱਕ ਕਿਵੇਂ ਚੋਰੀ ਹੋ ਜੂ ਬਸ ਇਹੀ ਜੀ ਵੀ ਕਾਨੂੰਨ ਹੋਵੇ ਕੋਈ ਕੈਨੇਡਾ ਚ ਆਪਣੀ ਆਵਾਜ਼ ਐਮਪੀ ਸੁਣ ਰਿਆ ਭਾਈ ਕੋਈ ਕਾਨੂੰਨ ਦੇਖਿਆ ਜਾਵੇ ਕੁੜੀਆਂ ਤੇ ਕਾਰਵਾਈ ਹੋਵੇ ਜਿਹੜੇ ਮੁੰਡੇ ਨੇ ਧੋਖਾ ਦਿੰਦੇ ਨੇ ਉਹਨਾਂ ਦੀ ਪੀਆਰ ਵਗੈਰਾ ਰੋਕੇ ਉਹਨਾਂ ਨੂੰ ਰਿਪੋਰਟ ਕੀਤਾ ਜਾਵੇ ਬਸ ਆਹੀ ਹੈ ਜੇ ਜਿਹੜਾ ਜਦੋਂ ਕਾਨੂੰਨ ਦੀ ਗੱਲ ਕਰਦੇ ਆ ਉਹ ਇੱਥੇ ਵੀ ਕਾਨੂੰਨ ਮੁੰਡਿਆਂ ਲਈ ਬਹੁਤੇ ਜ਼ਿਆਦਾ ਸੇਫ ਨਹੀਂ ਤੇ ਉਧਰ ਕੈਨੇਡਾ ਵੀ ਕਾਨੂੰਨ ਵੀ ਬਹੁਤੇ ਜ਼ਿਆਦਾ ਵੀ ਮੁੰਡਿਆਂ ਲਈ ਸੇਫ ਨਹੀਂ ਹੈਗੇ ਫਿਰ ਮੁੰਡਾ ਫਿਰ ਕੀ ਕਰੇ ਵੀ ਆਖਰ ਤੇ ਫਿਰ ਵੀ ਇਹੀ ਹੈ ਵੀ ਜੇ ਮੁੰਡਾ ਉਹਦੀ ਉਹੀ ਗਲਤੀ ਹੈ ਵੀ ਮੁੰਡਾ ਤੇ ਉਹਦੇ ਮਾਪਿਆਂ ਨੇ ਉਹਦੇ ਤੇ ਇਨਵੈਸਟ ਕੀਤਾ ਉਹਨਾਂ ਦੀ ਉਹ ਗਲਤੀ ਹੈ ਵੀ ਬਈ ਉਹਨਾਂ ਨੇ ਕਿਸੇ ਤੇ ਵਿਸ਼ਵਾਸ ਕਰਕੇ 40 ਲੱਖ 50 ਲੱਖ ਲੱਖ ਅੱਜ ਮੁੰਡਿਆਂ ਦੇ ਪਿਓ ਇਹ ਕਹਿ ਰਹੇ ਨੇ ਕਿ ਭਾਈ ਨਾ ਭੇਜੋ ਬਾਹਰ 40 ਲੱਖ ਤਾਂ ਇੱਥੇ ਕੋਈ ਬਿਜ਼ਨਸ ਕਰ ਲਓ ਪਹਿਲਾਂ ਨਹੀਂ ਪਤਾ ਸੀਗਾ ਬਾਹਰਲੇ ਕਾਨੂੰਨ ਮੈਂ ਤਾਂ ਇਹ ਕਹਿਣਾ ਜੇ ਤੁਹਾਡਾ ਇੱਥੇ ਨਿਬੜਦਾ ਨਿਵੇੜ ਲੋ ਜੇ ਕੁੜੀ ਨੇ ਬਾਹਰ ਬੁਲਾ ਲਿਆ ਜਿਹੜਾ ਉੱਥੇ ਸੌਲਟ ਪੈ ਗਿਆ ਉਹ ਬਹੁਤ ਗੰਦਾ ਇੱਥੇ ਤੋਂ ਤੁਸੀਂ ਫਿਰ ਵੀ ਹੱਲ ਕਰ ਲੋਗੇ ਬਾਹਰ ਚਲੇਗੇ ਹੱਥ ਲਾਤਾ ਇਦਾਂ ਚਲੋ ਜੀ ਪੁਲਿਸ ਚੱਕ ਕੇ ਲੈ ਜਾਂਦੀ ਹੈ ਇੱਕ ਰਾਤ ਹੋ ਰੱਖੂਗੀ ਪੁਲਿਸ ਸਟੇਸ਼ਨ ਤੁਹਾਡੇ ਤੇ ਚਾਰਜਸ ਲੱਗ ਜੂ ਵਕੀਲਾਂ ਨੂੰ 25-25000 ਡਾਲਰ ਦੇਣਾ ਪੈਂਦਾ ਕੇਸ ਫਿਰ ਵੀ ਨਿਬੜਦਾ 25 ਡਾਲਰ ਪਲੱਸ ਤੁਹਾਡਾ ਪੈਸਾ ਕੇਸ਼ੀਆਂ ਪੈਂਦੀਆਂ ਨੇ ਐਂਡ ਆਫ ਦਾ ਡੇ ਜੇ ਮਨ ਲਓ ਤੁਸੀਂ ਤੁਸੀਂ ਚਾਰਜ ਲੱਗਿਆ ਵੀ ਨਹੀਂ ਤੁਹਾਡੀ ਵਾਈਫ ਨਾ ਤੁਹਾਨੂੰ ਪੀਆਰ ਕਰਾਵੇ ਨਾ ਵਰਕ ਪਰਮਿਟ ਦੇਵੇ ੱੱਕੇ ਖਾਓਗੇ ਵਾਪਸੀ ਆਉਣਾ ਪੈਣਾ ਸੋ ਬੈਟਰ ਹੈ ਜੇ ਇੱਥੇ ਨਿਬੜਦਾ ਪੰਜਾਬ ਚ ਲੈ ਕੇ ਤਾਂ ਬਹੁਤ ਵਧੀਆ ਜੇ ਉੱਥੇ ਜਾ ਕੇ ਕੇਸ ਪੈ ਗਿਆ ਉਹ ਬਹੁਤ ਗੰਦਾ ਵੀਰੇ ਬਹੁਤ ਜ਼ਿਆਦਾ ਵੀ ਤੁਸੀਂ ਹੁਣ ਬੋਲ ਕੇ ਵੀ ਆਏ ਹੋ ਵੀ ਵੀ ਮੈਂ ਹੁਣ ਅੱਜ ਇਸ ਸਾਰੀ ਆਵਾਜ਼ ਚੱਕਣੀ ਬੰਦ ਕਰ ਦੂੰਗਾ ਪਰ ਤੁਹਾਨੂੰ ਨਹੀਂ ਲੱਗਦਾ ਵੀ ਇਨਸਾਫ ਲਈ ਇਹ ਤਾਂ ਲੜਨਾ ਪੈਣਾ ਤੇ ਇਨਸਾਫ ਲਈ ਆਵਾਜ਼ ਚੱਕਣ ਵਾਲੇ ਜੇ ਰੁਕ ਜਾਣਗੇ ਤਾਂ ਫਿਰ ਫਿਰ ਤਾਂ ਫਿਰ ਉਹਨਾਂ ਡੀਮੋਟੀਵੇਟ ਹੋਰ ਹੋ ਜਾਣਗੇ ਉਹ ਪਰਵਾਹ ਤੁਹਾਡੀ ਗੱਲ ਬਿਲਕੁਲ ਜਾਇਜ਼ ਆ ਵੀਰੇ ਮੈਂ ਦੇਖੋ ਕੋਈ ਗਲਤੀ ਕੀਤੀ ਮੈਂ ਸਿਰਫ ਜਿਹੜੇ ਮੁੰਡੇ ਵਿਕਟਮ ਸੀਗੇ ਉਹਨਾਂ ਲਈ ਆਵਾਜ਼ ਚੱਕੀ ਸੀ ਪਰ ਜਦੋਂ ਤੁਹਾਡੇ ਪਰਿਵਾਰ ਤੇ ਪ੍ਰੈਸ਼ਰ ਆ ਜੇ ਨਾ ਤੁਹਾਡੇ ਘਰ ਦਾ ਪਤਾ ਹੋਵੇ ਤੁਹਾਡੇ ਮॉम ਡੈਡ ਤੇ ਪ੍ਰੈਸ਼ਰ ਪੈ ਜੇ ਤੁਹਾਡੀ ਵਾਈਫ ਤੇ ਪ੍ਰੈਸ਼ਰ ਪੈ ਮੇਰੇ ਨਿੱਕੇ ਨਿੱਕੇ ਬੱਚੇ ਨੇ ਸੋ ਮੈਨੂੰ ਇਹ ਲੱਗਦਾ ਵੀ ਮੈਨੂੰ ਇਹ ਮੈਟਰ ਤੇ ਮੈਂ ਇੱਕ ਹੋਰ ਰਿਕਵੈਸਟ ਕਰਨੀ ਚਾਹੁੰਨਾ ਜਿਹੜਾ ਬੰਦਾ ਵਿਕਟਮ ਆ ਚਲੋ ਅਸੀਂ ਪਿੱਛੇ हट ਗਏ ਆਪਦੀ ਖੁਦ ਬਾਤ ਚੱਕੇ ਬਹੁਤੇ ਇੱਥੇ ਮੁੰਡੇ ਹੈਗੇ ਨੇ ਕਹਿੰਦੇ ਸਾਡੀ ਵੀਡੀਓ ਨਾ ਪਾਓ ਸਾਡਾ ਫੇਸ ਬਲਰ ਕਰ ਦੋ ਕਿਉਂ ਭਾਈ ਤੁਸੀਂ ਦੋ ਨੰਬਰ ਦੀ ਕਮਾਈ ਕੀਤੀ ਸੀਗੀ ਹੱਕ ਦੀ ਕਮਾਈ ਕਰਕੇ ਤੁਸੀਂ ਪੈਸੇ ਬਾਹ ਜੇ ਮੈਂ ਪਿੱਛੇ ਹਟਦਾ ਮੀਡੀਆ ਹੋਰ ਬਹੁਤ ਆ ਪੇਜਾਂ ਵਾਲੇ ਹੋਰ ਬਹੁਤ ਨੇ ਹਜ਼ਾਰ ਪੇਜ ਹੋਣਾ ਕੈਨੇਡਾ ਚ ਕਿਰਪਾ ਕਰਕੇ ਇਹਦਾ ਜਲੂਸ ਕੱਢੋ ਭਾਈ ਜਿਹੜੇ ਮੁੰਡੇ ਨੇ ਜਿਹੜੀ ਕੁੜੀਆਂ ਨੇ ਮੈਂ ਮੈਂ ਹੁਣ ਕੀ ਕਹਤਾਂ ਵੀ ਮੈਨੂੰ ਪਿੱਛੇ ਹਟਣਾ ਪੈਣਾ ਕਿਉਂਕਿ ਮੇਰੇ ਤੇ ਮੈਂ ਵਿਆਹ ਤੇ ਆਇਆ ਹਾਂ ਸਾਲੇ ਦੇ ਮੇਰਾ ਵਿਆਹ ਸੋ ਮੈਂ ਨਹੀਂ ਚਾਹੁੰਦਾ ਕਿ ਇੱਥੇ ਮੇਰੇ ਤੇ ਕੋਈ ਐਫ ਆਈ ਆਰ ਹੋਵੇ ਜਾਂ ਹੋਰ ਪਰ ਓਨੈਸਟਲੀ ਭਾਈ ਪੰਜਾਬ ਦੇ ਵਿੱਚ ਤੁਸੀਂ ਨਹੀਂ ਬੋਲ ਸਕਦੇ ਇੰਨਾ ਘਟਿਆ ਪੱਦਰ ਤਾਂ ਫਿਰ ਉਹਨਾਂ ਤੇ ਫਿਰ ਦਿਖਦਾ ਹੀ ਆ ਵੀ ਜਿਹੜੇ ਬੱਚਿਆਂ ਤੱਕ ਨਹੀਂ ਉਹ ਧਮਕੀਆਂ ਦੇਣ ਲੱਗੇ ਘਰ ਵਾਲੀ ਤੱਕ ਨੂੰ ਧਮਕੀਆਂ ਦੇਣ ਲੱਗੇ ਇਹ ਤਾਂ ਫਿਰ ਸਾਫ਼ ਨਜ਼ਰ ਆਉਂਦਾ ਵੀ ਘਟਿਆ ਪੈਣਾ ਉਹਨਾਂ ਥੋਡੇ ਆਪਣਾ ਚਲੋ ਆਪਣੇ ਪੰਜਾਬ ਦੇ ਵਿੱਚ ਤੁਸੀਂ ਕਿਸੇ ਨੂੰ ਪਹਿ ਦੱਤਾ ਉਹੀ ਡੀਐਸਪੀ ਉਹੀ ਐਸਐਚਓ ਤੁਹਾਡੇ ਪਰਿਵਾਰ ਦੇ ਅਗੇਂਸਟ ਹੋ ਜਾਵੇ ਬੇਸ਼ੱਕ ਤੁਸੀਂ ਸੱਚੇ ਹੋ ਪੰਜਾਬ ਦਾ ਮੈਨੂੰ ਇਹ ਡਰ ਲੱਗਦਾ ਕਿ ਪੰਜਾਬ ਦੇ ਵਿੱਚ ਤੁਸੀਂ ਆਵਾਜ਼ ਚੱਕਣੀ ਆ ਬਹੁਤ ਔਖੀ ਆ ਮੈਂ ਕੈਨੇਡਾ 'ਚ 9 ਸਾਲ ਹੋ ਗਏ ਮੇਰੇ ਤੇ ਕੋਈ ਕੇਸ ਨਹੀਂ ਪਿਆ ਕਿਉਂ ਉੱਥੇ ਕਾਨੂੰਨ ਵਧੀਆ ਨੇ ਤੁਸੀਂ ਫਰੀडम ਆਫ ਸਪੀਚ ਹੈਗੀ ਆ ਇਹਦੇ ਤੁਸੀਂ ਬੋਲੋ ਤੁਹਾਨੂੰ ਢਾ ਲਾਂਗੇ। ਤੋਂ ਐਸੇ ਕਰਕੇ ਭਾਈ ਮੈਨੂੰ ਮਾਫ ਕਰਿਓ। ਇੱਥੇ ਤਾਂ ਪੱਤਰਕਾਰਾਂ ਦੇ ਵੀ ਪਰਚੇ ਹੋਈ ਜਾਂਦੇ। ਹਾਂ ਪੱਤਰਕਾਰਾਂ ਦੇ ਮਾਨ ਹਾਨੀ ਦੇ ਪਰਚੇ। ਮੈਨੂੰ ਮਾਫ ਕਰਿਓ ਮੈਨੂੰ ਇਸ ਮੈਟਰ ਤੋਂ ਦੂਰ ਹੋਣਾ ਪੈਣਾ ਕਿਉਂਕਿ ਮੇਰਾ ਪਰਿਵਾਰ ਮੈਨੂੰ ਪ੍ਰੈਸ਼ਰ ਕਰ ਰਿਹਾ। ਮੈਂ ਵੀ ਇੱਕ ਇਨਸਾਨ ਆ ਮੇਰੇ ਵੀ ਇਮੋਸ਼ਨਲ ਹੈਗੇ ਨੇ ਮੈਨੂੰ ਫਿਰ ਪਿੱਛੇ ਹਟਣਾ ਪੈਣਾ ਪਰ ਮੈਂ ਇੱਕ ਰਿਕਵੈਸਟ ਕਰਨੀ ਚਾਹੁੰਨਾ ਜਿੰਨਾ মিডিਆ ਉਹ ਇਹਨਾਂ ਦਾ ਸਾਥ ਦਿਓ ਭਾਈ। ਬਾਕੀ ਧੰਨਵਾਦ ਆ ਭਾਈ। ਨੌਜਵਾਨ ਨੂੰ ਇਨਸਾਫ ਦੀ ਆਵਾਜ਼ ਚੱਕਣੀ ਕਿੰਨੀ ਕੁ ਮਹਿੰਗੀ ਪੈ ਸਕਦੀ ਆ ਉਹ ਭਾਈ ਤੋਂ ਤੁਸੀਂ ਪਤਾ ਲੱਗ ਚੁੱਕਿਆ ਕਿ ਇਹ ਲੋਕ ਹੈ ਜਿਹੜੇ ਪਹਿਲਾਂ ਤਾਂ ਫਰਾਡ ਕਰਦੇ ਆ ਫਿਰ ਉਸ ਤੋਂ ਬਾਅਦ ਆਵਾਜ਼ ਚੱਕਣ ਵਾਲਿਆਂ ਨਾਲ ਵੀ ਧੱਕੇਸ਼ਾਹੀ ਕਰਦੇ ਆ ਉਤੋਂ ਦੇ ਉਹਨਾਂ ਦੇ ਪਰਿਵਾਰ ਤੱਕ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਇਹੋ ਜਿਹੇ ਹਾਲਾਤ ਪੰਜਾਬ 'ਚ ਅੱਜ ਬਣੇ ਹੋਏ ਆ ਪਰ ਪੰਜਾਬ ਦੀ ਸਰਕਾਰ ਨੂੰ ਪੰਜਾਬ ਦੇ ਪ੍ਰਸ਼ਾਸਨ ਨੂੰ ਵੀ ਇਹ ਦੇਖਣਾ ਹੋਵੇਗਾ ਕਿ ਹੋਰ ਕਿੰਨੇ ਕੁ ਸੁਸਾਇਡ ਇਹ ਮੁੰਡਿਆਂ ਦੇ ਕਰਾਉਣੇ ਚਾਹੁੰਦੇ ਆ ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ ਬਹੁਤ ਬਹੁਤ